ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦ guru nanak dev ji ਦੀਆਂ ਕੌਤਕ ਦੀਆਂ ਗੱਲਾਂ ਤਲਵੰਡੀ ਵਿਖੇ ਮਹਿਤਾ ਕਾਲੂ ਜੀ ਨੇ ਸੁਣੀਆਂ ਤਾਂ ਉਹਨਾਂ ਨੇ ਮਰਦਾਨੇ ਨੂੰ ਪਤਾ ਕਰਨ ਵਾਸਤੇ ਭੇਜਿਆ। ਮਰਦਾਨਾ ਤਿਆਰ ਹੋ ਕੇ ਸੁਲਤਾਨਪੁਰ ਵਿਖੇ ਬੇਬੇ ਨਾਨਕੀ ਜੀ ਦੇ ਕੋਲ ਪਹੁੰਚ ਗਿਆ। ਮਰਦਾਨੇ ਨੇ ਬੇਬੇ ਜੀ ਨੂੰ ਦੱਸਿਆ, ਮਹਿਤਾ ਜੀ ਗੁਰੂ ਨਾਨਕ ਦੇਵ ਦੀਆਂ ਮੋਦੀਖਾਨਾ ਲੁਟਾ ਦੇਣ ਦੀਆਂ ਅਤੇ ਫਕੀਰੀ ਭੇਸ ਬਣਾ ਕੇ ਮਸਾਣਾਂ ਵਿੱਚ ਜਾ ਬੈਠਣ ਦੀਆਂ ਗੱਲਾਂ ਨੂੰ ਸੁਣ ਕੇ ਬਹੁਤ ਚਿੰਤਾ ਕਰ ਰਹੇ ਹਨ। ਉਹਨਾਂ ਨੇ ਮੈਨੂੰ ਤੁਹਾਡੇ ਪਾਸ ਪਤਾ ਕਰਨ ਵਾਸਤੇ ਭੇਜਿਆ ਹੈ। ਸੋ ਤੁਸੀਂ ਦੱਸੋ ਕਿ ਇਹ ਗੱਲਾਂ ਠੀਕ ਹਨ ਜਾਂ ਗਲਤ? ਬੇਬੇ ਨਾਨਕੀ ਜੀ ਨੇ ਕਿਹਾ, ਮਰਦਾਨਾ, ਇਹ ਸਾਰੀਆਂ ਗੱਲਾਂ ਠੀਕ ਹਨ, ਪਰ ਤੂੰ ਗੁਰੂ ਨਾਨਕ ਜੀ ਨੂੰ ਜੋ ਬਾਹਰ ਉਜਾੜ ਵਿੱਚ ਬੈਠੇ ਹਨ ਉਹਨਾਂ ਤੋਂ ਜਾ ਕੇ ਪੁੱਛ ਅਤੇ ਜੋ ਵੀ ਤੂੰ ਉਹਨਾਂ ਪਾਸੋਂ ਸੁਣੇਗਾ ਜਾਂ ਉਹਨਾਂ ਨੂੰ ਵੇਖੇਗਾ, ਉਹ ਕੁਝ ਸਭ ਤਲਵੰਡੀ ਪਿਤਾ ਜੀ ਨੂੰ ਜਾ ਕੇ ਦੱਸ ਦੇਵੀਂ। ਉਸ ਤੋਂ ਉਪਰੰਤ ਮਰਦਾਨਾ ਪ੍ਰਸ਼ਾਦ ਪਾਣੀ ਛਕ ਕੇ ਉਜਾੜ ਵਿੱਚ ਗੁਰੂ ਜੀ ਪਾਸ ਚਲਿਆ ਗਿਆ ਅਤੇ ਨਮਸਕਾਰ ਕਰਕੇ ਕਹਿਣ ਲੱਗਾ, ਜਜਮਾਨ, ਤੁਸੀਂ ਤਾਂ ਸੱਚਮੁੱਚ ਹੀ ਫਕੀਰੀ ਬਾਣਾ ਧਾਰਨ ਕਰ ਲਿਆ ਹੈ। ਮੋਦੀਖਾਨੇ ਦੀ ਇੰਨੀ ਕਮਾਈ ਛੱਡ ਕੇ ਇਸ ਤਰ੍ਹਾਂ ਫਕੀਰ ਹੋ ਬੈਠਣਾ ਕੋਈ ਸਿਆਣਪ ਨਹੀਂ ਹੈ। ਸੁੱਖ ਸਾਧਨਾਂ ਨੂੰ ਤਿਆਗ ਕੇ ਦੁੱਖਾਂ ਵਿੱਚ ਪੈ ਜਾਣਾ ਕੋਈ ਦੁਨਾਈ ਨਹੀਂ। ਘਰ-ਬਾਰ ਤੇ ਇਸਤਰੀ ਪੁੱਤਰਾਂ ਨੂੰ ਛੱਡ ਕੇ ਉਜਾੜ ਵਿੱਚ ਬੈਠ ਕੇ ਤੁਹਾਡਾ ਦਿਲ ਕਿਸ ਤਰ੍ਹਾਂ ਲੱਗਦਾ ਹੋਵੇਗਾ? ਕੀ ਮੋਦੀਖਾਨੇ ਵਿੱਚੋਂ ਕੁਝ ਘਾਟਾ ਪੈ ਗਿਆ ਜਾਂ ਨਵਾਬ ਨੇ ਹੀ ਜਵਾਬ ਦਿੱਤਾ ਹੈ? ਮਰਦਾਨੇ ਦੀਆਂ ਇਹ ਸਾਰੀਆਂ ਗੱਲਾਂ ਸੁਣ ਕੇ ਸਤਿਗੁਰ ਜੀ ਨੇ ਕਿਹਾ, ਮਰਦਾਨਿਆ, ਤੂੰ ਜਦ ਸਾਨੂੰ ਪਹਿਲੀ ਵਾਰ ਮਿਲਿਆ ਸੀ ਤਾਂ ਅਸਾਂ ਤੈਨੂੰ ਰਬਾਬ ਵਜਾਉਣ ਦਾ ਗੁਣ ਦਿੱਤਾ ਸੀ, ਜਿਸ ਨੂੰ ਲੈ ਕੇ ਤੂੰ ਬੜਾ ਖੁਸ਼ ਹੋਇਆ ਸੀ। ਜੋ ਜਿਸ ਸਮੇਂ ਵਾਸਤੇ ਤੈਨੂੰ ਗੁਣ ਦਿੱਤਾ ਸੀ, ਉਹ ਹੁਣ ਆ ਗਿਆ ਹੈ। ਇਸ ਤੋਂ ਚੰਗਾ ਹੋਰ ਕੋਈ ਕੰਮ ਨਹੀਂ ਹੈ। ਤੂੰ ਹੁਣ ਰਾਤ ਦਿਨ ਸਾਡੇ ਕੋਲ ਹੀ ਰਹਿ। ਇਹ ਜਗਤ ਇੱਕ ਸੁਪਨਾ ਹੈ, ਇਸ ਦੇ ਸਭ ਪਦਾਰਥ ਝੂਠੇ ਹਨ। ਜਦੋਂ ਜੀਵ ਨੂੰ ਗਿਆਨ ਹੋ ਜਾਂਦਾ ਹੈ ਤਾਂ ਪਤਾ ਲੱਗਦਾ ਹੈ ਕਿ ਜਿਵੇਂ ਸੁਪਨੇ ਦੇ ਪਦਾਰਥ ਸੁਪਨੇ ਵਿੱਚ ਸੱਚੇ ਜਾਪਦੇ ਹਨ ਤੇ ਜਾਗਰਿਤ ਆਉਣ 'ਤੇ ਝੂਠੇ ਸਿੱਧ ਹੁੰਦੇ ਹਨ, ਇਵੇਂ ਹੀ ਇਹ ਜਗਤ ਅਗਿਆਨ ਕਰਕੇ ਜੋ ਸੱਤ ਜਾਪਦਾ ਹੈ ਤੇ ਗਿਆਨ ਹੋਣ ਤੇ ਝੂਠਾ ਸਿੱਧ ਹੋ ਜਾਂਦਾ ਹੈ। ਸਤਿਗੁਰ ਜੀ ਦੇ ਇਹ ਬਚਨ ਸੁਣ ਕੇ ਮਰਦਾਨੇ ਦੇ ਹਿਰਦੇ ਵਿੱਚ ਸੱਚਾ ਬੈਰਾਗ ਉੱਠ ਪਿਆ। ਉਸ ਨੇ ਬੜੀ ਖੁਸ਼ੀ ਨਾਲ ਆਖਿਆ, ਮੈਨੂੰ ਜੋ ਤੁਸੀਂ ਹੁਕਮ ਕਰੋਗੇ, ਮੈਂ ਖੁਸ਼ੀ ਨਾਲ ਉਸ ਦੀ ਪਾਲਣਾ ਕਰਾਂਗਾ। ਤੁਹਾਡੇ ਦਰਸ਼ਨਾਂ ਨੇ ਮੇਰਾ ਮਨ ਮੋਹ ਲਿਆ ਹੈ। ਹੁਣ ਮੇਰੀਆਂ ਸਭ ਆਸਾਂ ਨਾਸ ਹੋ ਗਈਆਂ ਹਨ। ਮੇਰੇ ਮਨ ਨੂੰ ਜਗਤ ਦੇ ਵਿਚਾਰਾਂ ਤੋਂ ਸ਼ਾਂਤੀ ਆ ਗਈ ਹੈ ਅਤੇ ਹਿਰਦੇ ਵਿੱਚ ਅਨੇਕ ਪ੍ਰਕਾਰ ਦਾ ਆਨੰਦ ਉਪਜ ਗਿਆ ਹੈ। ਹੁਣ ਤੁਸੀਂ ਦੱਸੋ ਸਤਿਗੁਰ, ਜਾਣਾ ਕਿੱਧਰ ਨੂੰ ਹੈ? ਗੁਰੂ ਜੀ ਨੇ ਕਿਹਾ ਕਿ ਸਾਡਾ ਆਪਣਾ ਤਾਂ ਕੋਈ ਵਿਚਾਰ ਨਹੀਂ ਹੈ ਕਿ ਕਿੱਧਰ ਜਾਣਾ ਹੈ, ਪਰ ਜਿੱਧਰ ਕਰਤਾਰ ਲੈ ਜਾਏਗਾ, ਤੂੰ ਉੱਧਰ ਹੀ ਸਾਡੇ ਨਾਲ ਖੁਸ਼ੀ ਨਾਲ ਚੱਲਣਾ। ਮਰਦਾਨੇ ਨੇ ਕਿਹਾ ਕਿ ਪਿਤਾ ਤੇ ਮਾਤਾ ਨੇ ਮੈਨੂੰ ਤੁਹਾਡੀ ਖ਼ਬਰ ਲੈਣ ਭੇਜਿਆ ਹੈ, ਉਹ ਪਿੱਛੇ ਮੈਨੂੰ ਉਡੀਕਣਗੇ ਤੇ ਤੁਸੀਂ ਕਹਿੰਦੇ ਹੋ ਤੇ ਹੁਣ ਤੂੰ ਕਿਤੇ ਨਾ ਜਾ। ਇਹ ਗੱਲ ਕਿਵੇਂ ਬਣੇਗੀ? ਗੁਰੂ ਜੀ ਨੇ ਆਖਿਆ, ਮਰਦਾਨਿਆ, ਤੈਨੂੰ ਜਿਵੇਂ ਚੰਗਾ ਲੱਗਦਾ ਹੈ ਤੂੰ ਉਵੇਂ ਕਰ। ਸਾਡੇ ਨਾਲ ਰਹਿਣਾ ਬੜਾ ਕਠਿਨ ਹੈ, ਕਿਉਂਕਿ ਜੋ ਆਪਣੀ ਤ੍ਰਿਸ਼ਨਾ ਦੀ ਅਗਨੀ ਤੂੰ ਸੰਤੋਖ ਦੇ ਪਾਣੀ ਨਾਲ ਬੁਝਾ ਸਕਦਾ ਹੈ, ਉਹੀ ਸਾਡੇ ਨਾਲ ਰਹਿ ਸਕਦਾ ਹੈ। ਰੋਟੀ ਕੱਪੜਾ ਕਿਸੇ ਸਮੇਂ ਮਿਲੇਗਾ ਤੇ ਕਿਸੇ ਸਮੇਂ ਨਹੀਂ ਮਿਲੇਗਾ, ਤੇ ਫਿਰ ਤੂੰ ਦੁਖੀ ਹੋਵੇਂਗਾ। ਜੇ ਤੈਨੂੰ ਪਦਾਰਥ ਭੋਗਣ ਦੀ ਇੱਛਾ ਹੈ ਤਾਂ ਪਿਤਾ ਕਾਲੂ ਜੀ ਕੋਲ ਚਲਿਆ ਜਾ। ਪਰਿਵਾਰ ਦੇ ਸੁੱਖ ਤੇ ਪਦਾਰਥ ਘਰ ਵਿੱਚ ਮਿਲ ਸਕਦੇ ਹਨ। ਸਾਡੇ ਨਾਲ ਰਹਿਣਾ ਤਦ ਹੀ ਪਸੰਦ ਕਰਨਾ, ਜੇਕਰ ਤੈਨੂੰ ਉਜਾੜਾਂ ਵਿੱਚ ਰਹਿਣਾ, ਨੰਗੇ ਰਹਿਣਾ, ਭੁੱਖੇ ਰਹਿਣਾ ਪ੍ਰਵਾਨ ਹੋਵੇ। ਮਰਦਾਨੇ ਨੇ ਕਿਹਾ, ਹੇ ਪ੍ਰਭੂ, ਹੁਣ ਮੇਰੀ ਤ੍ਰਿਸ਼ਨਾ ਮਨ ਤੋਂ ਮੁੱਕ ਗਈ ਹੈ। ਘਰ-ਬਾਰ ਆਉਣ ਜਾਣ ਦੀ ਆਸਾ ਮਿਟ ਗਈ ਹੈ। ਤੁਹਾਡੇ ਬਰਾਬਰ ਮੈਨੂੰ ਹੋਰ ਕੋਈ ਨਜ਼ਰ ਨਹੀਂ ਆਉਂਦਾ। ਹੁਣ ਮੈਂ ਤੁਹਾਡੇ ਨਾਲ ਹੀ ਰਹਿਣ ਦਾ ਨਿਸ਼ਚੈ ਕਰ ਲਿਆ ਹੈ। ਮਰਦਾਨੇ ਦੀ ਗੱਲ ਸੁਣ ਕੇ ਗੁਰੂ ਜੀ ਨੇ ਆਖਿਆ, ਜਾ ਮਰਦਾਨਾ, ਸ਼ਹਿਰ ਵਿੱਚੋਂ ਵੇਖ ਕੇ ਇੱਕ ਚੰਗਾ ਰਬਾਬ ਲੈ ਆ ਅਤੇ ਆਣ ਕੇ ਉਸ ਨੂੰ ਵਜਾ ਕੇ ਸਾਨੂੰ ਸੁਣਾ। ਮਰਦਾਨੇ ਨੇ ਕਿਹਾ, ਗੁਰੂ ਜੀ, ਮੈਂ ਤਾਂ ਕਦੀ ਰਬਾਬ ਨਹੀਂ ਵਜਾਇਆ ਅਤੇ ਨਾ ਹੀ ਕਦੀ ਗਾਇਆ ਹੈ। ਗੁਰੂ ਜੀ ਨੇ ਕਿਹਾ, ਤੂੰ ਜੋ ਸਾਡੇ ਪਾਸੋਂ ਪਹਿਲਾਂ ਗਾਉਣ ਵਜਾਉਣ ਦਾ ਵਰ ਲਿਆ ਸੀ, ਉਹ ਕਿੱਥੇ ਹੈ? ਮਰਦਾਨੇ ਨੇ ਕਿਹਾ, ਗੁਰੂ ਜੀ, ਉਹ ਮੇਰੇ ਪਾਸ ਹੀ ਹੈ। ਮੈਂ ਉਸ ਨੂੰ ਵੇਚ ਕੇ ਨਹੀਂ ਖਾਧਾ।
ਤਦ ਗੁਰੂ ਜੀ ਨੇ ਕਿਹਾ, ਠੀਕ ਹੈ, ਤੇ ਫਿਰ ਬਚਨ ਮੰਨ ਕੇ ਰਬਾਬ ਲੈ ਆ ਤੇ ਆਣ ਕੇ ਵਜਾ। ਮਰਦਾਨਾ ਹੁਕਮ ਮੰਨ ਕੇ ਸ਼ਹਿਰ ਵਿੱਚ ਚਲਾ ਗਿਆ ਤੇ ਉਸਨੇ ਵੇਖਿਆ ਕਿ ਢਾਡੀ ਪਠਾਣਾਂ ਨੂੰ ਗਾ ਵਜਾ ਕੇ ਸੁਣਾ ਰਿਹਾ ਏ। ਜਦ ਪਠਾਨ ਗਾਉਣਾ ਸੁਣ ਕੇ ਘਰ ਨੂੰ ਚਲਿਆ ਗਿਆ, ਤਦ ਮਰਦਾਨੇ ਨੇ ਉਸ ਢਾਡੀ ਨੂੰ ਆਖਿਆ, ਹੇ ਭਲੇ ਪੁਰਸ਼, ਤੈਨੂੰ ਇੱਕ ਮਹਾਂਪੁਰਖ ਸੱਦਦਾ ਹੈ, ਤੂੰ ਮੇਰੇ ਨਾਲ ਚੱਲ। ਢਾਡੀ ਨੂੰ ਨਾਲ ਲੈ ਕੇ ਮਰਦਾਨਾ ਗੁਰੂ ਜੀ ਪਾਸ ਆ ਗਿਆ। ਗੁਰੂ ਜੀ ਅੱਖਾਂ ਬੰਦ ਕਰਕੇ ਸਮਾਧੀ ਵਿੱਚ ਬੈਠੇ ਸਨ। ਜਦ ਢਾਡੀ ਨੇ ਰਬਾਬ ਵਜਾਇਆ ਤਾਂ ਗੁਰੂ ਜੀ ਉਸ ਨੂੰ ਸੁਣ ਕੇ ਬੜੇ ਪ੍ਰਸੰਨ ਹੋਏ ਅਤੇ ਮਰਦਾਨੇ ਨੂੰ ਕਿਹਾ, ਮਰਦਾਨਾ, ਤੂੰ ਆਪ ਇਸ ਨੂੰ ਵਜਾ। ਹੁਕਮ ਮੰਨ ਕੇ ਜਦੋਂ ਮਰਦਾਨੇ ਨੇ ਰਬਾਬ ਵਜਾਇਆ ਤਾਂ ਉਸ ਦੀ ਸੁਰੀਲੀ ਆਵਾਜ਼ ਸੁਣ ਕੇ ਬਿੱਛਾਂ ਵਿੱਚੋਂ ਰਸ ਚੋਣ ਲੱਗ ਪਿਆ ਅਤੇ ਪੰਛੀਆਂ ਨੂੰ ਵੀ ਪ੍ਰੇਮ ਉਪਜ ਗਿਆ ਤੇ ਹਵਾ ਚੱਲਣੋਂ ਬੰਦ ਹੋ ਗਈ ਤੇ ਹੋਰ ਵੀ ਸੁਣਨ ਵਾਲਾ ਸਭ ਕੋਈ ਮੋਹਿਆ ਗਿਆ। ਜੜ ਚੇਤਨ ਹੋ ਗਈ ਤੇ ਚੇਤਨ ਜੜ ਹੋ ਗਏ। ਉਹ ਰਬਾਬ ਵਾਲਾ ਢਾਡੀ ਇਸ ਹੈਰਾਨ ਕਰਨ ਵਾਲੇ ਕੌਤਕ ਨੂੰ ਵੇਖ ਕੇ ਤੇ ਕਹਿਣ ਲੱਗਾ, ਮੈਂ ਬਹੁਤ ਦੇਸਾਂ ਦੇ ਢਾਡੀ ਵੇਖੇ ਹਨ, ਪਰ ਤੇਰੇ ਵਰਗਾ ਕੋਈ ਗੁਣਵਾਨ ਨਹੀਂ ਵੇਖਿਆ। ਤਦ ਗੁਰੂ ਜੀ ਨੇ ਪੁੱਛਿਆ, ਦੱਸ ਤੈਨੂੰ ਸਿਤਾਰ ਵਜਾਉਣ ਦਾ ਕੈਸਾ ਸੁੰਦਰ ਗੁਣ ਆ ਗਿਆ ਹੈ? ਤਦ ਮਰਦਾਨੇ ਨੇ ਕਿਹਾ ਕਿ ਗੁਰੂ ਜੀ, ਮੈਂ ਇਸ ਮੂੰਹ ਨਾਲ ਕਿਵੇਂ ਆਪ ਜੀ ਦੀ ਉਸਤਤੀ ਕਰ ਸਕਦਾ ਹਾਂ? ਤੁਸੀਂ ਤਾਂ ਪੂਰਨ ਪੁਰਖ ਜਾਂ ਆਪ ਹੀ ਖੁਦਾ ਹੋ, ਜਿਨ੍ਹਾਂ ਦੇ ਬਚਨਾਂ ਨਾਲ ਮੈਨੂੰ ਐਸਾ ਗੁਣ ਮਿਲ ਗਿਆ ਹੈ। ਮਰਦਾਨੇ ਨੇ ਉੱਠ ਕੇ ਗੁਰੂ ਜੀ ਦੇ ਚਰਨਾਂ 'ਤੇ ਮੱਥਾ ਟੇਕਿਆ ਤੇ ਕਿਹਾ, ਤੁਹਾਡੇ ਦਰਸ਼ਨ ਕਰਕੇ ਸਾਰੇ ਦੁੱਖ ਕੱਟੇ ਜਾਂਦੇ ਹਨ। ਜੋ ਹੁਕਮ ਕਰੋ ਸੋਈ ਹੁਣ ਮੈਂ ਆਪਣਾ ਭਲਾ ਸਮਝ ਕੇ ਕਰਾਂਗਾ। ਗੁਰੂ ਜੀ ਨੇ ਆਖਿਆ ਕਿ ਨਗਰ ਵਿੱਚ ਜਾਓ ਤੇ ਇੱਕ ਸੁੰਦਰ ਰਬਾਬ ਖਰੀਦ ਲਿਆਓ। ਮਰਦਾਨੇ ਨੇ ਬੇਨਤੀ ਕੀਤੀ ਕਿ ਗੁਰੂ ਜੀ, ਮੈਨੂੰ ਮੁੱਲ ਦਿਓ, ਮੈਂ ਹੁਣੇ ਸ਼ਹਿਰ ਜਾ ਕੇ ਇੱਕ ਚੰਗਾ ਰਬਾਬ ਲੱਭ ਕੇ ਖਰੀਦ ਲਿਆਉਂਦਾ ਹਾਂ। ਗੁਰੂ ਜੀ ਨੇ ਕਿਹਾ ਕਿ ਮੰਗਣਾ ਚੰਗਾ ਤਾਂ ਨਹੀਂ ਹੁੰਦਾ, ਕਿਉਂਕਿ ਇਸ ਨਾਲ ਮੰਗਣ ਵਾਲੇ ਦੇ ਗੁਣਾਂ ਦੀ ਹਾਨੀ ਹੁੰਦੀ ਹੈ, ਪਰ ਤੂੰ ਬੇਬੇ ਨਾਨਕੀ ਪਾਸੋਂ ਰਬਾਬ ਖਰੀਦਣ ਵਾਸਤੇ ਸਾਡਾ ਨਾਮ ਲੈ ਕੇ ਮੁੱਲ ਲੈ ਲੈ। ਮਰਦਾਨੇ ਨੇ ਬੇਬੇ ਜੀ ਪਾਸੋਂ ਗੁਰੂ ਜੀ ਦਾ ਨਾਮ ਲੈ ਕੇ ਮੁੱਲ ਲੈ ਲਿਆ। ਬੇਬੇ ਨੇ ਕਿਹਾ ਕਿ ਇੱਕ ਕੀ, ਜੇ ਭਰਾ ਜੀ 7 ਰਬਾਬਾਂ ਦਾ ਮੁੱਲ ਆਖਣ ਤਾਂ ਮੈਂ ਉਹ ਵੀ ਦਿੰਦੀ ਹਾਂ।
ਮੇਰੇ ਧੰਨ ਭਾਗ ਹਨ, ਭਰਾ ਜੀ ਨੇ ਮੈਨੂੰ ਇਹ ਸੇਵਾ ਦਿੱਤੀ ਹੈ। ਪਰ ਮਰਦਾਨਾ ਭਰਾ ਜੀ ਨੂੰ ਕਹਿਣਾ, ਇੱਕ ਵਾਰ ਮੈਨੂੰ ਦਰਸ਼ਨ ਦੇ ਜਾਣ। ਮਰਦਾਨੇ ਨੇ ਇਸੇ ਤਰ੍ਹਾਂ ਹੀ ਬੇਬੇ ਜੀ ਦਾ ਸੁਨੇਹਾ ਜਾ ਕੇ ਗੁਰੂ ਜੀ ਨੂੰ ਦੇ ਦਿੱਤਾ ਤਾਂ ਗੁਰੂ ਜੀ ਉਸੇ ਸਮੇਂ ਹੀ ਉੱਠ ਕੇ ਤੁਰ ਪਏ ਤੇ ਮਰਦਾਨੇ ਦੇ ਨਾਲ ਸਹਿਜ ਸਹਿਜ ਬੇਬੇ ਨਾਨਕੀ ਜੀ ਦੇ ਘਰ ਪਹੁੰਚ ਗਏ। ਜਦ ਗੁਰੂ ਨਾਨਕ ਜੀ ਆਪਣੀ ਭੈਣ ਜੀ ਦੇ ਘਰ ਪਹੁੰਚੇ ਤਾਂ ਬੇਬੇ ਜੀ ਨੇ ਬੜੇ ਆਦਰ ਨਾਲ ਆਪਣੇ ਵੀਰ ਨੂੰ ਸੁੰਦਰ ਪਲੰਘ ਉੱਤੇ ਬਿਠਾਇਆ ਅਤੇ ਬਹੁਤ ਹੀ ਖੁਸ਼ੀ ਮਨਾਈ। ਗੁਰੂ ਜੀ ਨੇ ਕਿਹਾ, ਭੈਣ ਜੀ, ਜਿਸ ਕਾਰਜ ਵਾਸਤੇ ਤੁਸੀਂ ਸਾਨੂੰ ਬੁਲਾਇਆ ਹੈ, ਉਹ ਹੁਕਮ ਕਰੋ। ਬੇਬੇ ਜੀ ਨੇ ਕਿਹਾ ਕਿ ਭਰਾ ਜੀ, ਮੈਨੂੰ ਇਹੀ ਲਾਲਸਾ ਹੈ ਤੇ ਤੁਸੀਂ ਮੈਨੂੰ ਦਰਸ਼ਨ ਦਿੰਦੇ ਰਹੋ ਤੇ ਜਿਸ ਚੀਜ਼ ਦੀ ਲੋੜ ਹੋਵੇ ਉਹ ਮੇਰੇ ਪਾਸੋਂ ਮੰਗਵਾ ਲਿਆ ਕਰੋ। ਸਤਿਗੁਰੂ ਜੀ ਨੇ ਕਿਹਾ ਕਿ ਬੇਬੇ ਜੀ, ਤੁਸੀਂ ਜਦ ਵੀ ਸਾਨੂੰ ਯਾਦ ਕਰੋਗੇ, ਭਾਵੇਂ ਦੂਰ ਹੋਈਏ ਭਾਵੇਂ ਨੇੜੇ, ਅਸੀਂ ਤੁਰੰਤ ਹੀ ਤੁਹਾਡੇ ਪਾਸ ਪਹੁੰਚ ਜਾਇਆ ਕਰਾਂਗੇ। ਬੇਬੇ ਜੀ ਗੁਰੂ ਜੀ ਦੇ ਮੁਖ ਤੋਂ ਇਹ ਬਚਨ ਸੁਣ ਕੇ ਬਹੁਤ ਪ੍ਰਸੰਨ ਹੋਏ ਅਤੇ ਰਸੋਈਏ ਪਾਸੋਂ ਚੰਗੇ ਭੋਜਨ ਤਿਆਰ ਕਰਵਾਏ। ਮਰਦਾਨੇ ਨੂੰ ਭੇਜ ਕੇ ਗੁਰੂ ਜੀ ਨੇ ਭਾਈ ਬਾਲੇ ਨੂੰ ਵੀ ਸੱਦ ਲਿਆ। ਭਾਈ ਬਾਲਾ ਜੀ ਅਗਲਾ ਬਿਆਨ ਕੁਝ ਇਸ ਤਰ੍ਹਾਂ ਕਰਦੇ ਹਨ ਕਿ ਮੈਂ ਉਸ ਸਮੇਂ ਭਾਈ ਜੈ ਰਾਮ ਜੀ ਦੇ ਪਾਸ ਬੈਠਾ ਸਾਂ। ਜਦੋਂ ਮੈਂ ਘਰ ਪਹੁੰਚਿਆ ਤਾਂ ਬੇਬੇ ਜੀ ਨੇ ਸਾਨੂੰ ਤਿੰਨਾਂ ਨੂੰ ਬੜੇ ਚੰਗੇ ਭੋਜਨ ਪਰੋਸ ਕੇ ਖਵਾਏ। ਭੋਜਨ ਛਕ ਕੇ ਗੁਰੂ ਜੀ ਨੇ ਮਰਦਾਨੇ ਨੂੰ ਆਖਿਆ ਕਿ ਤੂੰ ਸ਼ਹਿਰ ਵਿੱਚੋਂ ਚੰਗੀ ਜਿਹੀ ਰਬਾਬ ਲੱਭ ਕੇ ਮੁੱਲ ਲੈ ਲੈ। ਮੈਂ ਗੁਰੂ ਜੀ ਪਾਸੋਂ ਜਦ ਘਰ ਜਾਣ ਦੀ ਆਗਿਆ ਮੰਗੀ ਤਾਂ ਗੁਰੂ ਜੀ ਨੇ ਕਿਹਾ, ਬਾਲਾ, ਤੂੰ ਨਾਰਾਜ਼ ਹੋ ਗਿਆ ਹੈ, ਤੈਨੂੰ ਕਿਸੇ ਚੀਜ਼ ਦੀ ਲੋੜ ਹੈ ਤਾਂ ਤੂੰ ਲੈ ਲੈ। ਮੈਂ ਕਿਹਾ, ਗੁਰੂ ਜੀ, ਮੈਨੂੰ ਇਹ ਵਰ ਦਿਓ ਤੇ ਤੁਸੀਂ ਮੇਰੇ ਹਿਰਦੇ ਵਿੱਚ ਸਦਾ ਵਸਦੇ ਰਹੋ ਤੇ ਦੂਜੇ ਤੁਹਾਡੇ ਕੌਤਕ ਵੇਖ ਕੇ ਮੇਰਾ ਮਨ ਨਾ ਭਰਮੇ। ਗੁਰੂ ਜੀ ਨੇ ਕਿਹਾ, ਜੋ ਤੇਰੀ ਇੱਛਾ ਹੈ ਉਹੀ ਹੋਵੇਗਾ। ਉਸ ਤੋਂ ਉਪਰੰਤ ਮੈਂ ਤਲਵੰਡੀ ਚਲਾ ਗਿਆ ਤੇ ਪਿੱਛੋਂ ਜੋ ਕੌਤਕ ਹੋਏ ਉਵੇਂ ਆਪ ਜੀ ਨੂੰ ਸੁਣਾਉਂਦੇ ਹਨ ਭਾਈ ਬਾਲਾ ਜੀ। ਭੈਣ ਜੀ ਦੇ ਘਰੋਂ ਉੱਠ ਕੇ ਗੁਰੂ ਜੀ ਫਿਰ ਉਜਾੜ ਵਿੱਚ ਜਾ ਬੈਠੇ। ਮਰਦਾਨਾ ਰਬਾਬ ਲੈਣ ਨਗਰ ਵਿੱਚ ਗਿਆ, ਪਰ ਉਸ ਨੂੰ ਕੁਰਾਹੀਏ ਦਾ ਮਰਾਸੀ ਆਖ ਕੇ ਕੋਈ ਵੀ ਰਬਾਬ ਨਾ ਦੇਵੇ। ਮਰਦਾਨੇ ਨੇ ਸਭ ਗੱਲ ਗੁਰੂ ਜੀ ਨੂੰ ਆਣ ਕੇ ਦੱਸੀ। ਗੁਰੂ ਜੀ ਨੇ ਕਿਹਾ ਕਿ ਜਿਨ੍ਹਾਂ ਨੇ ਤੈਨੂੰ ਇਸ ਤਰ੍ਹਾਂ ਦੇ ਮਾੜੇ ਬਚਨ ਕਹੇ ਹਨ, ਉਹ ਅੰਤ ਨੂੰ ਪਛਤਾਉਣਗੇ, ਤੂੰ ਚਿੰਤਾ ਨਾ ਕਰ।
ਹੁਣ ਤੂੰ ਕਿਸੇ ਦੂਸਰੀ ਜਗ੍ਹਾ ਤੋਂ ਰਬਾਬ ਲਿਆ। ਮਰਦਾਨੇ ਨੇ ਕਿਹਾ, ਗੁਰੂ ਜੀ, ਜਿਸ ਜਗ੍ਹਾ ਆਖੋ ਉੱਥੇ ਹੀ ਜਾਵਾਂ। ਗੁਰੂ ਜੀ ਨੇ ਕਿਹਾ ਕਿ ਨਗਰ ਵੱਲ ਨਾ ਜਾਵੀਂ, ਉਜਾੜ ਪਾਸੇ ਚਲਿਆ ਜਾ ਤੇ ਦੋ ਨਦੀਆਂ ਦੇ ਵਿਚਾਲੇ ਜਿਹੜਾ ਪਿੰਡ ਆਵੇ, ਉੱਥੇ ਇੱਕ ਫਰਿੰਦਾ ਰਬਾਬੀ ਪੁੱਛ ਕੇ ਉਸ ਪਾਸੋਂ ਰਬਾਬ ਲੈ ਕੇ ਆ, ਤੇ ਜੇ ਉਹ ਰਬਾਬ ਨਾ ਦੇਵੇ ਤਾਂ ਉਸ ਅੱਗੇ ਸਾਡਾ ਨਾਮ ਲੈਣਾ। ਤੇ ਮਰਦਾਨੇ ਨੇ ਕਿਹਾ, ਗੁਰੂ ਜੀ, ਰਬਾਬ ਦਾ ਮੁੱਲ ਵੀ ਚਾਹੀਦਾ ਹੈ। ਗੁਰੂ ਜੀ ਨੇ ਕਿਹਾ ਕਿ ਮੁੱਲ ਬੇਬੇ ਜੀ ਪਾਸੋਂ ਜਾ ਕੇ ਲੈ ਆਵੋ। ਮਰਦਾਨਾ ਬੇਬੇ ਜੀ ਪਾਸੋਂ 7 ਰੁਪਏ ਲੈ ਕੇ ਜਿਸ ਪਾਸੇ ਗੁਰੂ ਜੀ ਨੇ ਸਮਝਾਇਆ ਸੀ, ਉਸ ਪਾਸੇ ਤੁਰ ਪਿਆ ਅਤੇ ਤੀਸਰੇ ਦਿਨ ਉਸ ਪਿੰਡ ਪਹੁੰਚ ਗਿਆ। ਉਸ ਪਿੰਡ ਵਿੱਚ ਮਰਦਾਨਾ 2 ਦਿਨ ਫਰਿੰਦੇ ਰਬਾਬੀ ਦਾ ਘਰ ਪੁੱਛਦਾ ਰਿਹਾ, ਪਰ ਜਦ ਕੋਈ ਪਤਾ ਨਾ ਲੱਗਾ ਤਾਂ ਥੱਕ ਕੇ ਉਦਾਸ ਹੋ ਕੇ ਉੱਥੇ ਇੱਕ ਰੁੱਖ ਹੇਠਾਂ ਜਾ ਬੈਠਾ। ਕੁਝ ਚਿਰ ਪਿੱਛੋਂ ਉੱਥੇ ਇੱਕ ਆਦਮੀ ਆ ਗਿਆ ਤੇ ਉਸਨੇ ਪੁੱਛਿਆ, ਤੂੰ ਚਿੰਤਾ ਵਿੱਚ ਕਿਉਂ ਹੈ? ਮੈਨੂੰ ਆਪਣਾ ਮਨੋਰਥ ਦੱਸ। ਮਰਦਾਨੇ ਨੇ ਆਪਣਾ ਨਾਮ ਅਤੇ ਪਤਾ ਦੱਸ ਕੇ ਆਖਿਆ, ਮੈਨੂੰ ਸ੍ਰੀ ਨਾਨਕ ਬੇਦੀ ਨੇ ਫਰਿੰਦੇ ਰਬਾਬੀ ਪਾਸੋਂ ਰਬਾਬ ਲੈਣ ਭੇਜਿਆ ਹੈ। ਮੈਂ ਉਸ ਨੂੰ ਲੱਭਦਾ ਹਾਂ, ਪਰ ਉਹ ਮੈਨੂੰ ਕਿਤੇ ਨਹੀਂ ਮਿਲਿਆ। ਤੇ ਉਸਨੇ ਕਿਹਾ, ਮੇਰਾ ਨਾਮ ਹੀ ਫਰਿੰਦਾ ਹੈ। ਮੇਰੇ ਕੋਲ ਹੀ ਨਾਨਕ ਬੇਦੀ ਨੇ ਤੈਨੂੰ ਭੇਜਿਆ ਹੈ। ਤੂੰ ਰਬਾਬ ਲੈ ਕੇ ਉਹਨਾਂ ਪਾਸ ਚਲਿਆ ਜਾ। ਫਰਿੰਦੇ ਨੇ ਉਸੇ ਸਮੇਂ ਇੱਕ ਸੁੰਦਰ ਰਬਾਬ ਆਪਣੇ ਪਾਸੋਂ ਮਰਦਾਨੇ ਨੂੰ ਦੇ ਦਿੱਤਾ, ਜਿਸ ਨੂੰ ਵੇਖ ਕੇ ਮਰਦਾਨਾ ਬੜਾ ਖੁਸ਼ ਹੋ ਕੇ ਕਹਿਣ ਲੱਗਾ, ਰਬਾਬ ਬੜਾ ਸੁੰਦਰ ਹੈ, ਇਸ ਦਾ ਮੁੱਲ ਲੈ ਲਓ। ਫਰਿੰਦੇ ਨੇ ਕਿਹਾ, ਇਸ ਦਾ ਮੁੱਲ ਤੁਹਾਡੇ ਪਾਸ ਨਹੀਂ ਹੈ ਤੇ ਨਾ ਇਸ ਦਾ ਮੁੱਲ ਮੈਂ ਆਪਣੇ ਮੁਕਤੀਦਾਤੇ ਤੋਂ ਲੈਣਾ ਹੈ। ਮਰਦਾਨੇ ਨੇ ਕਿਹਾ ਕਿ ਇਸ ਦਾ ਮੁੱਲ ਤੁਸਾਂ ਕਿਉਂ ਨਹੀਂ ਲੈਣਾ? ਮੈਨੂੰ ਸਾਰੀ ਗੱਲ ਚੰਗੀ ਤਰ੍ਹਾਂ ਦੱਸੋ। ਫਰਿੰਦੇ ਨੇ ਦੱਸਿਆ ਕਿ ਇਹ ਰਬਾਬ ਮਾਤ ਲੋਕ ਦਾ ਨਹੀਂ ਹੈ। ਇਸ ਨੂੰ ਗੁਰੂ ਜੀ ਤੋਂ ਬਿਨਾਂ ਕਿਸੇ ਅੱਗੇ ਵਜਾਉਣਾ ਨਹੀਂ ਹੈ। ਚੱਲ, ਮੈਂ ਤੇਰੇ ਨਾਲ ਚੱਲ ਕੇ ਗੁਰੂ ਨਾਨਕ ਜੀ ਦੇ ਦਰਸ਼ਨ ਕਰਦਾ ਹਾਂ। ਜਦੋਂ ਦੋਵੇਂ ਜਣੇ ਗੁਰੂ ਜੀ ਦੇ ਪਾਸ ਆ ਗਏ ਤਾਂ ਗੁਰੂ ਜੀ ਨੇ ਪੁੱਛਿਆ, ਮਰਦਾਨਾ, ਇੰਨੀ ਦੇਰ ਕਿਉਂ ਲਾਈ ਹੈ? ਮਰਦਾਨੇ ਨੇ ਕਿਹਾ, ਗੁਰੂ ਜੀ, 3 ਦਿਨ ਜਾਂਦਿਆਂ ਅਤੇ 3 ਦਿਨ ਆਉਂਦਿਆਂ ਲੱਗੇ। 3 ਦਿਨ ਉਸੇ ਪਿੰਡ ਵਿੱਚ ਇਸੇ ਸੰਤ ਨੂੰ ਜੋ ਮੇਰੇ ਨਾਲ ਆਏ ਹਨ, ਲੱਭਦਿਆਂ ਲੱਗੇ। ਫਰਿੰਦੇ ਨੇ ਹੱਥ ਜੋੜ ਕੇ ਕਿਹਾ, ਮਹਾਰਾਜ ਜੀ, ਇਹ ਸ੍ਰੇਸ਼ਟ ਰਬਾਬ ਤੁਹਾਨੂੰ ਪਹੁੰਚਾਉਣਾ ਸੀ, ਸੋ ਇਸ ਨੂੰ ਸੰਭਾਲ ਲਵੋ। ਤੇ ਦੂਸਰਾ ਤੁਹਾਡੇ ਦਰਸ਼ਨ ਦੀ ਇੱਛਾ ਸੀ, ਜੋ ਕਰਕੇ ਮੈਂ ਬਹੁਤ ਖੁਸ਼ ਹੋਇਆ ਹਾਂ। ਇਹ ਗੱਲ ਆਖ ਕੇ ਜਦ ਫਰਿੰਦੇ ਨੇ ਮਹਾਰਾਜ ਪਾਸੋਂ ਆਗਿਆ ਮੰਗੀ ਤਾਂ ਮਰਦਾਨਾ ਉਸ ਨੂੰ ਵਿਦਾ ਕਰਨ ਵਾਸਤੇ ਉਸ ਦੇ ਨਾਲ ਤੁਰਿਆ, ਪਰ ਥੋੜ੍ਹੀ ਦੂਰ ਜਾ ਕੇ ਹੀ ਫਰਿੰਦਾ ਦਿਸਣੋਂ ਹਟ ਗਿਆ, ਪਤਾ ਨਹੀਂ ਕਿੱਧਰ ਗਿਆ। ਮਰਦਾਨਾ ਬੜਾ ਹੈਰਾਨ ਹੋ ਕੇ ਵਾਪਸ ਮੁੜ ਆਇਆ। ਜਦੋਂ ਗੁਰੂ ਜੀ ਨੇ ਪੁੱਛਿਆ ਕਿ ਮਰਦਾਨਿਆ, ਉਸ ਨੂੰ ਕਿੱਥੋਂ ਤੱਕ ਛੱਡ ਕੇ ਆਇਆ ਹੈ, ਤਾਂ ਮਰਦਾਨੇ ਨੇ ਕਿਹਾ, ਗੁਰੂ ਜੀ, ਉਹ ਮੇਰੇ ਪਾਸੋਂ ਛਪਨ ਹੋ ਗਿਆ ਸੀ, ਮੈਨੂੰ ਤਾਂ ਦਿਸਿਆ ਹੀ ਨਹੀਂ। ਤੁਸੀਂ ਦੱਸੋ ਇਹ ਕੌਣ ਸੀ? ਗੁਰੂ ਜੀ ਨੇ ਕਿਹਾ, ਇਹ ਗੰਧਰਵ ਸੀ, ਜੋ ਦੇਵਲੋਕ ਵਿੱਚ ਇਸ ਰਬਾਬ ਨਾਲ ਬੜੇ ਪਿਆਰ ਨਾਲ ਕੀਰਤਨ ਕਰਦਾ ਰਹਿੰਦਾ ਸੀ। ਇਸ ਨੂੰ ਬਹੁਤ ਸਮੇਂ ਤੋਂ ਸਾਨੂੰ ਇਹ ਰਬਾਬ ਦੇਣ ਦੀ ਇੱਛਾ ਸੀ, ਜੋ ਉਸਨੇ ਦੇ ਦਿੱਤਾ। ਤੂੰ ਹੁਣ ਦੇਰ ਨਾ ਕਰ ਤੇ ਇਸ ਨੂੰ ਛੇਤੀ ਵਜਾਉਣਾ ਕਰ। ਗੁਰੂ ਜੀ ਦਾ ਹੁਕਮ ਮੰਨ ਕੇ ਜਦ ਮਰਦਾਨੇ ਨੇ ਰਬਾਬ ਵਜਾਈ ਤਾਂ ਰਬਾਬ ਵਿੱਚੋਂ ਇਹ ਆਵਾਜ਼ ਆਈ, ਤੂੰ ਹੀ ਨਿਰੰਕਾਰ, ਨਿਰੰਕਾਰ ਤੂੰ ਹੀ ਕਰਤਾਰ। ਇਸ ਸੁਰੀਲੀ ਆਵਾਜ਼ ਨੂੰ ਸੁਣ ਕੇ ਜੰਗਲ ਦੇ ਪਸ਼ੂ ਪੰਛੀ ਵੀ ਮਸਤ ਹੋ ਗਏ ਤੇ ਗੁਰੂ ਜੀ ਆਪ ਸਮਾਧੀ ਵਿੱਚ ਲੀਨ ਹੋ ਗਏ। ਰਬਾਬ ਦੀ ਧੁਨੀ ਸੁਣ ਕੇ ਗੁਰੂ ਜੀ ਦੀ ਅਖੰਡ ਸਮਾਧੀ ਲੱਗ ਗਈ ਤੇ ਇਸ ਅਤੁੱਟ ਸਮਾਧੀ ਵਿੱਚ ਆਪ ਜੀ ਨੂੰ 2 ਦਿਨ ਬੀਤ ਗਏ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ।